ਟਰਾਂਸਪੋਰਟ ਸੈਕਟਰ ਤੋਂ ਕੁਐਸਚਨ ਜਿਹੜਾ ਅਕਸਰ ਆਮ ਤੌਰ ਤੇ ਜਦੋਂ ਕਿਤੇ ਭਾਈਚਾਰੇ 'ਚ ਮਿਲੀਦਾ ਨਾ, ਉੱਥੇ ਵੀ ਸਾਰੇ ਪੁੱਛਦੇ ਆ, ਉਹ ਹੈ ਉਹੀ ਕਿ ਜੀ ਅੱਗੇ ਵੀਜ਼ਾ ਵਧੂਗਾ ਕਿਵੇਂ?
ਹਾਂਜੀ।
ਇਹ ਬੜੇ ਇੱਕ ਸਾਰਿਆਂ ਦੇ ਵਿੱਚ ਮਨ 'ਚ ਆ ਕਿ ਤਿੰਨ ਤਿੰਨ ਸਾਲ ਦੇ ਵੀਜ਼ੇ ਤਾਂ ਤਕਰੀਬਨ ਸਾਰਿਆਂ ਕੋਲ ਹੈਗੇ ਆ, ਵੀਜ਼ਾ ਦੋ ਸਾਲ ਦਾ ਕਿਹਦਾ ਵੱਧ ਸਕਦਾ, ਕਿਵੇਂ ਵੱਧ ਸਕਦਾ, ਕੀ ਕਹੋਗੇ ਹੁਣ ਇਹਦੇ ਤੇ?
ਹਾਂਜੀ, ਇੱਕ ਇਹਦੇ ਚ ਨਾ ਹੋਇਆ ਕੀ ਆ, ਜਦੋਂ ਇਹ ਵੀਜ਼ੇ ਖੁੱਲੇ ਸੀਗੇ ਉਦੋਂ ਉਹ- ਉਹਦੇ ਇੱਕ ਸਮੇਂ ਦੇ ਅਰਾਊਂਡ ਸਰਕਾਰ ਚੇਂਜ ਹੋਈ ਆਪਣੀ, ਲੇਬਰ ਤੋਂ ਨੈਸ਼ਨਲ ਬਣੀ ਹੈ ਨਾ।
ਜੀ। ਬਿਲਕੁਲ।
ਤਾਂ ਨੈਸ਼ਨਲ ਨੇ ਜਦੋਂ ਦੇਖਿਆ ਵੀ ਅਹ, ਜ- ਨਵੀਂ ਇਮੀਗ੍ਰੇਸ਼ਨ ਮਿਨਿਸਟਰ ਆਈ ਆ ਹਨਾ, ਇਨਕਮਿੰਗ ਜਿਹੜੀ ਸੀ ਐਰਿਕਾ ਸਟੈਨਫੋਰਡ, ਉਹਨੇ ਵਿਦਇਨ ਚਾਰ ਪੰਜ ਮੰਥਸ ਕਾਫੀ ਇਹੋ ਜਿਹੇ ਚੇਂਜਸ ਕਰਤੇ ਜਿਹਦੇ ਕਰਕੇ ਜਿਹੜੀ ਜਿਹੜੇ ਰੂਲ ਨੇ ਉਹ ਬਹੁਤ ਗੁੰਝਲਦਾਰ ਹੋ ਗਏ ਲੋਕਾਂ ਲਈ। ਤਾਂ ਆਪਾਂ ਉਹਦੀਆਂ ਪਰਤਾਂ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹਾਂ, ਖਾਸ ਕਰਕੇ ਟਰਾਂਸਪੋਰਟ ਸੈਕਟਰ 'ਚ ਵੀ ਕਿੱਦਾਂ ਕਿੱਦਾਂ ਹੋ ਸਕਦਾ ਵੀ ਤੁਹਾਨੂੰ ਐਕਸਟੈਂਸ਼ਨ ਮਿਲ ਸਕਦੀ ਹੈ ਦੋ ਦੋ ਸਾਲ ਦੀ। ਪਹਿਲਾਂ ਤਾਂ ਜੀ ਦੋ ਦੋ ਸਾਲ ਦੀ ਐਕਸਟੈਂਸ਼ਨ ਕਿਹਨਾਂ ਨੂੰ ਮਿਲਣੀ ਆ, ਇਹ ਆਪਾਂ ਸੁਣ- ਸਮਝ ਲਈਏ ਟਰਾਂਸਪੋਰਟ ਸੈਕਟਰ 'ਚ ਕੰਮ ਕਰਦੇ ਬੰਦਿਆਂ ਦਾ। ਜੇ ਤਾਂ ਤੁਸੀਂ ਬੱਸ ਚਲਾਉਂਦੇ ਆ, ਤੁਸੀਂ ਟਰੱਕ ਚਲਾਉਂਦੇ ਆ ਹਨਾ, ਕਲਾਸ ਚਾਰ ਦਾ ਜਾਂ ਪੰਜ ਦਾ, ਤੁਸੀਂ ਟੋ ਟਰੱਕ ਚਲਾਉਂਦੇ ਆ ਕਲਾਸ ਚਾਰ ਜਾਂ ਪੰਜ ਦਾ, ਤੁਸੀਂ ਏਅਰਕ੍ਰਾਫਟ ਰਿਫਿਊਲਰ ਦੀ ਜੌਬ ਕਰਦੇ ਆ, ਇਹ ਸਾਰੀਆਂ ਰੋ- ਇਹ ਜਿੰਨੇ ਵੀ ਟਰਾਂਸਪੋਰਟ ਸੈਕਟਰ 'ਚ ਜਿੰਨੇ ਵੀ ਰੋਲ ਨੇ, ਕਲਾਸ ਚਾਰ ਜਾਂ ਪੰਜ ਦਾ ਟਰੱਕ, ਜੇ ਤੁਸੀਂ ਛੇ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਵੀਜ਼ਾ ਪਾਇਆ ਆ, ਤੁਸੀਂ ਪਾਥਵੇ ਟੂ ਰੈਜ਼ੀਡੈਂਸ ਤੇ ਆ ਟਰਾਂਸਪੋਰਟ ਸੈਕਟਰ ਦੇ ਅੰਦਰ, ਤਾਂ ਤੁਹਾਨੂੰ ਟੋਟਲ ਪੰਜ ਸਾਲ ਦਾ ਵੀਜ਼ਾ ਮਿਲਣਾ। ਯਾਨੀ ਕਿ ਜੇ ਤੁਹਾਡਾ ਹੁਣ ਤਿੰਨ ਦਾ ਲੱਗਿਆ ਤਾਂ ਤੁਹਾਨੂੰ ਦੋ ਸਾਲ ਦੀ ਐਕਸਟੈਂਸ਼ਨ ਮਿਲੂਗੀ ਉਹ।
ਜੀ ਜੀ।
ਜੇ ਹੁਣ ਤੁਸੀਂ ਕਲਾਸ ਦੋ ਦਾ ਟਰੱਕ ਚਲਾ ਰਹੇ ਹੋ
ਹੂੰ
ਤੇ ਤੁਸੀਂ ਵੀਜ਼ਾ ਛੇ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਾਇਆ ਤੇ ਇੱਕੀ ਜੂਨ ਦੋ ਹਜ਼ਾਰ ਤੇਈ ਤੋਂ ਬਾਅਦ ਪਾਇਆ,
ਹੂੰ ਜੀ
ਫੇਰ ਵੀ ਤੁਹਾਨੂੰ ਪੰਜ ਸਾਲ ਦਾ ਵੀਜ਼ਾ ਮਿਲੂਗਾ।
ਜੀ।
ਯਾਨੀ ਦੋ ਸਾਲ ਦੀ ਐਕਸਟੈਂਸ਼ਨ ਤੁਹਾਨੂੰ ਮਿਲੂਗੀ।
ਮਿਲੂਗੀ।
ਜੇ ਤੁਸੀਂ ਕਲਾਸ ਦੋ ਦਾ ਟਰੱਕ ਚਲਾ ਰਹੇ ਆ ਪਰ ਤੁਸੀਂ ਇੱਕੀ ਜੂਨ ਦੋ ਹਜ਼ਾਰ ਤੇਈ ਤੋਂ ਪਹਿਲਾਂ ਵੀਜ਼ਾ ਪਾਇਆ ਹੈ, ਤਾਂ ਫੇਰ ਤੁਹਾਨੂੰ ਤਿੰਨ ਸਾਲ ਦਾ ਹੀ ਵੀਜ਼ਾ ਮੈਕਸਿਮਮ ਮਿਲੂਗਾ, ਉਹ 'ਚ ਐਕਸਟੈਂਸ਼ਨ ਨਹੀਂ ਮਿਲੂਗੀ।
ਹੂੰ ਜੀ।
ਹਾਂਜੀ, ਹੁਣ ਇਹ ਕਿਉਂ ਆ? ਕਿਉਂਕਿ ਸਰਕਾਰ ਕਹਿੰਦੀ ਹੈ ਕਿ ਅਸੀਂ ਪ੍ਰੋਮਿਸ ਕੀਤਾ ਸੀ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਇੱਕੀ ਜੂਨ ਦੋ ਹਜ਼ਾਰ ਤੇਈ ਤੋਂ ਬਾਅਦ ਤੇ ਛੇ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਵੀਜ਼ਾ ਪਾਇਆ ਆ ਕਿ ਤੁਹਾਨੂੰ ਪੰਜ ਪੰਜ ਸਾਲ ਦੇ ਵੀਜ਼ੇ ਮਿਲਣਗੇ। ਤਾਂ ਉਹ ਇਹ ਨਹੀਂ ਦੇਖ ਰਹੇ ਵੀ ਤੁਹਾਡਾ ਰੋਲ ਕੀ ਆ, ਉਹ ਤੁਹਾਨੂੰ ਪੰਜ ਸਾਲ ਦਾ ਵੀਜ਼ਾ ਆਫਰ ਕਰ ਰਹੇ।
ਹੂੰ ਜੀ।
ਇਹ ਡੇਟਾਂ ਤੋਂ ਬਾਹਰ ਉਹਨਾਂ ਨੇ ਇਹ ਚੈੱਕ ਕਰਨਾ ਕਿ ਕਿਆ ਤੁਸੀਂ ਗ੍ਰੀਨ ਲਿਸਟ ਦਾ ਰੋਲ ਕਰ ਰਹੇ ਆ, ਕਿਆ ਤੁਸੀਂ ਪਾਥਵੇ ਟੂ ਰੈਜ਼ੀਡੈਂਸ ਤੇ ਹੈਗੇ ਆ। ਜੇ ਤੁਸੀਂ ਨਹੀਂ ਹੈਗੇ ਪਾਥਵੇ ਟੂ ਰੈਜ਼ੀਡੈਂਸ ਤੇ, ਹੁਣ ਕਲਾਸ ਦੋ ਦਾ ਟਰੱਕ ਡਰਾਈਵਰ ਹੈ ਨਹੀਂ, ਜੇ ਉਸ ਤੋਂ ਪਹਿਲਾਂ ਵੀਜ਼ਾ ਪਿਆ ਇੱਕੀ ਜੂਨ ਦੋ ਹਜ਼ਾਰ ਤੇਈ ਤੋਂ, ਤਾਂ ਉਹਨਾਂ ਨੇ ਕਹਿਣਾ ਵੀ ਸਕਿੱਲ ਲੈਵਲ ਚਾਰ ਦੀ ਜੌਬ ਆ, ਅਸੀਂ ਇਹਦੇ 'ਚ ਤੇ ਤੁਹਾਨੂੰ ਪਾਥਵੇ ਟੂ ਰੈਜ਼ੀਡੈਂਸ ਹੈ ਨਹੀਂਗਾ ਤੇ ਸੈਕਟਰ, ਕਿਉਂਕਿ ਸੈਕਟਰ ਐਗਰੀਮੈਂਟ 'ਚ ਕਵਰ ਨਹੀਂ ਹੁੰਦੀ ਉਹ ਚੀਜ਼, ਤਾਂ ਇਸ ਕਰਕੇ ਤੁਹਾਨੂੰ ਤਿੰਨ ਸਾਲ ਦਾ ਹੀ ਵੀਜ਼ਾ ਆ।
ਤੇ ਜਿਨ੍ਹਾਂ ਦੇ ਦੋ ਸਾਲ ਦੇ ਵੀਜ਼ੇ ਵੱਧ ਸਕਦੇ ਆ, ਉਹਨਾਂ ਦੇ ਲਈ ਚਾਰ ਬੈਂਡ ਦੀ ਕਹਿੰਦੇ ਕੰਡੀਸ਼ਨ ਆ, ਉਹ ਵੀ ਹੈਗੀ ਆ।
ਹਾਂਜੀ, ਉਹ
ਤੇ ਪਰ ਜੇ ਕਿਸੇ ਨੇ ਨਾਲ ਗ੍ਰੈਜੂਏਸ਼ਨ ਇੰਡੀਆ ਤੋਂ ਕੀਤੀ ਹੋਈ ਆ ਤੇ ਤਿੰਨ ਸਾਲ ਦਾ ਕਹਿੰਦੇ ਐਕਸਪੀਰੀਅੰਸ ਨਿਊਜ਼ੀਲੈਂਡ ਦਾ ਜਾਂ ਬਾਹਰਲਾ ਹੈਗਾ, ਤੇ ਉਹਦੇ ਲਈ ਕੀ ਆ, ਕੀ ਕਵਰ ਹੋ ਸਕਦਾ, ਵੀਜ਼ਾ ਮਿਲ ਸਕਦਾ?
ਦੇਖੋ, ਉਹ ਰੋਲ ਤੇ ਡਿਪੈਂਡ ਕਰਦਾ। ਜਿਹੜੇ ਹੁਣ ਅਨਫੋਰਚੂਨੇਟਲੀ ਟਰੱਕ ਡਰਾਈਵਰ ਦੇ ਜਿੰਨੇ ਵੀ ਰੋਲ ਆ, ਚਾਹੇ ਤੁਸੀਂ ਕਲਾਸ ਫੋਰ ਦੀ ਜੋਬ ਆ, ਪੰਜ ਦੀ ਆ, ਉਹ ਆਕੂਪੇਸ਼ਨ ਸਕਿੱਲ ਲੈਵਲ ਤੇ ਫੋਰ ਦਾ ਮੰਨਿਆ ਜਾਂਦਾ।
ਜੀ।
ਤਾਂ ਜੇ ਤੁਹਾਡਾ ਰੋਲ ਫੋਰ ਜਾਂ ਪੰਜ ਦੀ ਸਕਿੱਲ ਲੈਵਲ ਆ, ਤੁਹਾਡਾ ਆਕੂਪੇਸ਼ਨ ਫੋਰ ਔਰ ਪੰਜ ਚ ਫਾਲ ਕਰਦਾ, ਤਾਂ ਤੁਹਾਨੂੰ ਆਇਲਸ ਦੀ ਲੋੜ ਆ, ਪੀਟੀਈ ਦੀ ਲੋੜ ਆ ਜਿਹੜੀ ਐਕਸਟੈਂਸ਼ਨ ਲਈ।
ਚਾਰ ਬੈਂਡ।
ਚਾਰ ਬੈਂਡ ਜਿਹੜੇ ਜਾਂ ਉਨੱਤੀ ਪੀਟੀਈ ਚ ਉਹ ਚਾਹੀਦੇ ਹੀ ਚਾਹੀਦੇ ਨੇ, ਤੁਸੀਂ ਉਹਨੂੰ ਸਕਿਪ ਨਹੀਂ ਕਰ ਸਕਦੇ, ਹਨਾ?
ਜੀ। ਤੇ ਜੇ ਕਿਸੇ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ?
ਇਹ ਗ੍ਰੈਜੂਏਸ਼ਨ ਕਿੱਥੋਂ ਕੀਤੀ ਹੈ ਜੀ?
ਇੰਡੀਆ ਤੋਂ।
ਨਹੀਂ, ਫੇਰ ਨਹੀਂ, ਤੁਹਾਨੂੰ ਫੇਰ ਵੀ ਦੇਣੇ ਪੈਣਗੇ। ਤੁਹਾਡੇ ਜਿਹੜਾ ਪੀਟੀਈ ਦਾ ਉਹ ਰਿਕੁਆਇਰਮੈਂਟ ਰਹੂਗੀ ਹੀ ਰਹੂਗੀ। ਤੁਹਾਡਾ ਮਿਨੀਮਮ ਸਕਿੱਲ ਥ੍ਰੈਸ਼ਹੋਲਡ ਮੀਟ ਹੋ ਜਾਂਦਾ ਜੇ ਤੁਹਾਡੀ ਬੈਚਲਰ ਕੀਤੀ ਹੋਈ ਆ, ਪਰ ਇੰਗਲਿਸ਼ ਦੀ ਰਿਕੁਆਇਰਮੈਂਟ ਜੇ ਸਕਿੱਲ ਲੈਵਲ ਫੋਰ ਜਾਂ ਪੰਜ ਦੀ ਜੌਬ ਆ, ਉਹ ਉੱਦਾਂ ਹੀ ਆ ਜਿਵੇਂ ਤੁਸੀਂ ਨਵਾਂ ਵੀਜ਼ਾ ਪਾ ਰਹੇ ਹੋ, ਉਹ ਮਿਲਣੀ ਹੀ ਪੈਣੀ ਹੀ ਪੈਣੀ ਆ ਤੁਹਾਨੂੰ।
ਤੇ ਜੇ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਨਿਊਜ਼ੀਲੈਂਡ ਚ ਆ ਕੇ ਗ੍ਰੈਜੂਏਸ਼ਨ ਕੀਤੀ ਆ ਤਾਂ ਮਿਲ ਸਕਦੀ।
ਅਗਰ ਹਾਂਜੀ, ਅਗਰ ਇੱਥੇ ਬੈਚਲਰ ਕੀਤੀ ਉਹ ਫੇਰ ਨਹੀਂ ਹੈ, ਫੇਰ ਉਹ ਇੰਗਲਿਸ਼ ਦੀ ਰਿਕੁਆਇਰਮੈਂਟ ਜਿਹੜੀ ਆ ਚੇਂਜ ਹੋ ਜਾਂਦੀ ਹੈ।
ਟਰਾਂਸਪੋਰਟ ਸੈਕਟਰ ਤੋਂ ਕੁਐਸਚਨ ਜਿਹੜਾ ਅਕਸਰ ਆਮ ਤੌਰ ਤੇ ਜਦੋਂ ਕਿਤੇ ਭਾਈਚਾਰੇ 'ਚ ਮਿਲੀਦਾ ਨਾ, ਉੱਥੇ ਵੀ ਸਾਰੇ ਪੁੱਛਦੇ ਆ, ਉਹ ਹੈ ਉਹੀ ਕਿ ਜੀ ਅੱਗੇ ਵੀਜ਼ਾ ਵਧੂਗਾ ਕਿਵੇਂ?
ਹਾਂਜੀ
ਇਹ ਬੜੇ ਇੱਕ ਸਾਰਿਆਂ ਦੇ ਵਿੱਚ ਮਨ 'ਚ ਆ ਕਿ ਤਿੰਨ ਤਿੰਨ ਸਾਲ ਦੇ ਵੀਜ਼ੇ ਤਾਂ ਤਕਰੀਬਨ ਸਾਰਿਆਂ ਕੋਲ ਹੈਗੇ ਆ, ਵੀਜ਼ਾ ਦੋ ਸਾਲ ਦਾ ਕਿਹਦਾ ਵੱਧ ਸਕਦਾ, ਕਿਵੇਂ ਵੱਧ ਸਕਦਾ, ਕੀ ਕਹੋਗੇ ਹੁਣ ਇਹਦੇ ਤੇ?
ਹਾਂਜੀ ਇੱਕ ਇਹਦੇ ਚ ਨਾ ਹੋਇਆ ਕੀ ਆ, ਜਦੋਂ ਇਹ ਵੀਜ਼ੇ ਖੁੱਲੇ ਸੀਗੇ ਉਦੋਂ ਉਹ ਉਹਦੇ ਇੱਕ ਸਮੇਂ ਦੇ ਅਰਾਊਂਡ ਸਰਕਾਰ ਚੇਂਜ ਹੋਈ ਆਪਣੀ, ਲੇਬਰ ਤੋਂ ਨੈਸ਼ਨਲ ਬਣੀ, ਹੈ ਨਾ?
ਜੀ। ਬਿਲਕੁਲ।
ਤਾਂ ਨੈਸ਼ਨਲ ਨੇ ਜਦੋਂ ਦੇਖਿਆ ਵੀ ਨਵੀਂ ਇਮੀਗ੍ਰੇਸ਼ਨ ਮਿਨਿਸਟਰ ਆਈ ਆ, ਹਨਾ, ਇਨਕਮਿੰਗ ਜਿਹੜੀ ਸੀ ਐਰਿਕਾ ਸਟੈਨਫੋਰਡ, ਉਹਨੇ ਵਿਦਇਨ ਫੋਰ ਫਾਈਵ ਮੰਥਸ ਕਾਫੀ ਇਹੋ ਜਿਹੇ ਚੇਂਜਸ ਕਰਤੇ ਜਿਹਦੇ ਕਰਕੇ ਜਿਹੜੀ ਜਿਹੜੇ ਰੂਲ ਨੇ ਉਹ ਬਹੁਤ ਗੁੰਝਲਦਾਰ ਹੋ ਗਏ ਲੋਕਾਂ ਲਈ। ਤਾਂ ਆਪਾਂ ਉਹਦੀਆਂ ਪਰਤਾਂ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹਾਂ, ਖਾਸ ਕਰਕੇ ਟਰਾਂਸਪੋਰਟ ਸੈਕਟਰ 'ਚ ਵੀ ਕਿੱਦਾਂ ਕਿੱਦਾਂ ਹੋ ਸਕਦਾ ਵੀ ਤੁਹਾਨੂੰ ਐਕਸਟੈਂਸ਼ਨ ਮਿਲ ਸਕਦੀ ਹੈ ਦੋ ਦੋ ਸਾਲ ਦੀ। ਪਹਿਲਾਂ ਤਾਂ ਜੀ ਦੋ ਦੋ ਸਾਲ ਦੀ ਐਕਸਟੈਂਸ਼ਨ ਕਿਹਨਾਂ ਨੂੰ ਮਿਲਣੀ ਆ, ਇਹ ਆਪਾਂ ਸਮਝ ਲਈਏ ਟਰਾਂਸਪੋਰਟ ਸੈਕਟਰ 'ਚ ਕੰਮ ਕਰਦੇ ਬੰਦਿਆਂ ਦਾ। ਜੇ ਤਾਂ ਤੁਸੀਂ ਬੱਸ ਚਲਾਉਂਦੇ ਆ, ਤੁਸੀਂ ਟਰੱਕ ਚਲਾਉਂਦੇ ਆ, ਹਨਾ, ਕਲਾਸ ਫੋਰ ਦਾ ਜਾਂ ਪੰਜ ਦਾ, ਤੁਸੀਂ ਟੋ ਟਰੱਕ ਚਲਾਉਂਦੇ ਆ ਕਲਾਸ ਫੋਰ ਜਾਂ ਪੰਜ ਦਾ, ਤੁਸੀਂ ਏਅਰਕ੍ਰਾਫਟ ਰਿਫਿਊਲਰ ਦੀ ਜੌਬ ਕਰਦੇ ਆ, ਇਹ ਸਾਰੀਆਂ ਇਹ ਜਿੰਨੇ ਵੀ ਟਰਾਂਸਪੋਰਟ ਸੈਕਟਰ 'ਚ ਜਿੰਨੇ ਵੀ ਰੋਲ ਨੇ ਕਲਾਸ ਫੋਰ ਜਾਂ ਪੰਜ ਦਾ ਟਰੱਕ, ਜੇ ਤੁਸੀਂ ਛੇ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਵੀਜ਼ਾ ਪਾਇਆ ਆ, ਤੁਸੀਂ ਪਾਥਵੇ ਟੂ ਰੈਜ਼ੀਡੈਂਸ ਤੇ ਆ ਟਰਾਂਸਪੋਰਟ ਸੈਕਟਰ ਦੇ ਅੰਦਰ, ਤਾਂ ਤੁਹਾਨੂੰ ਟੋਟਲ ਪੰਜ ਸਾਲ ਦਾ ਵੀਜ਼ਾ ਮਿਲਣਾ। ਯਾਨੀ ਕਿ ਜੇ ਤੁਹਾਡਾ ਹੁਣ ਤਿੰਨ ਦਾ ਲੱਗਿਆ ਤਾਂ ਤੁਹਾਨੂੰ ਦੋ ਸਾਲ ਦੀ ਐਕਸਟੈਂਸ਼ਨ ਮਿਲੂਗੀ ਉਹ।
ਜੀ ਜੀ।
ਜੇ ਹੁਣ ਤੁਸੀਂ ਕਲਾਸ ਟੂ ਦਾ ਟਰੱਕ ਚਲਾ ਰਹੇ ਹੋ
ਹੂੰ
ਤੇ ਤੁਸੀਂ ਵੀਜ਼ਾ ਛੇ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਾਇਆ ਤੇ ਇੱਕੀ ਜੂਨ ਦੋ ਹਜ਼ਾਰ ਤੇਈ ਤੋਂ ਬਾਅਦ ਪਾਇਆ,
ਹੂੰ ਜੀ
ਫੇਰ ਵੀ ਤੁਹਾਨੂੰ ਪੰਜ ਸਾਲ ਦਾ ਵੀਜ਼ਾ ਮਿਲੂਗਾ।
ਜੀ।
ਯਾਨੀ ਦੋ ਸਾਲ ਦੀ ਐਕਸਟੈਂਸ਼ਨ ਤੁਹਾਨੂੰ ਮਿਲੂਗੀ।
ਮਿਲੂਗੀ।
ਜੇ ਤੁਸੀਂ ਕਲਾਸ ਟੂ ਦਾ ਟਰੱਕ ਚਲਾ ਰਹੇ ਆ ਪਰ ਤੁਸੀਂ ਇੱਕੀ ਜੂਨ ਦੋ ਹਜ਼ਾਰ ਤੇਈ ਤੋਂ ਪਹਿਲਾਂ ਵੀਜ਼ਾ ਪਾਇਆ ਹੈ, ਤਾਂ ਫੇਰ ਤੁਹਾਨੂੰ ਤਿੰਨ ਸਾਲ ਦਾ ਹੀ ਵੀਜ਼ਾ ਮੈਕਸਿਮਮ ਮਿਲੂਗਾ, ਉਹ 'ਚ ਐਕਸਟੈਂਸ਼ਨ ਨਹੀਂ ਮਿਲੂਗੀ।
ਹੂੰ ਜੀ।
ਹਾਂਜੀ, ਹੁਣ ਇਹ ਕਿਉਂ ਆ? ਕਿਉਂਕਿ ਸਰਕਾਰ ਕਹਿੰਦੀ ਹੈ ਕਿ ਅਸੀਂ ਪ੍ਰੋਮਿਸ ਕੀਤਾ ਸੀ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਇੱਕੀ ਜੂਨ ਦੋ ਹਜ਼ਾਰ ਤੇਈ ਤੋਂ ਬਾਅਦ ਤੇ ਛੇ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਵੀਜ਼ਾ ਪਾਇਆ ਆ ਕਿ ਤੁਹਾਨੂੰ ਪੰਜ ਪੰਜ ਸਾਲ ਦੇ ਵੀਜ਼ੇ ਮਿਲਣਗੇ। ਤਾਂ ਉਹ ਇਹ ਨਹੀਂ ਦੇਖ ਰਹੇ ਵੀ ਤੁਹਾਡਾ ਰੋਲ ਕੀ ਆ, ਉਹ ਤੁਹਾਨੂੰ ਪੰਜ ਸਾਲ ਦਾ ਵੀਜ਼ਾ ਆਫਰ ਕਰ ਰਹੇ।
ਹੂੰ ਜੀ।
ਇਹ ਡੇਟਾਂ ਤੋਂ ਬਾਹਰ ਉਹਨਾਂ ਨੇ ਇਹ ਚੈੱਕ ਕਰਨਾ ਕਿ ਕਿਆ ਤੁਸੀਂ ਗ੍ਰੀਨ ਲਿਸਟ ਦਾ ਰੋਲ ਕਰ ਰਹੇ ਆ, ਕਿਆ ਤੁਸੀਂ ਪਾਥਵੇ ਟੂ ਰੈਜ਼ੀਡੈਂਸ ਤੇ ਹੈਗੇ ਆ। ਜੇ ਤੁਸੀਂ ਨਹੀਂ ਹੈਗੇ ਪਾਥਵੇ ਟੂ ਰੈਜ਼ੀਡੈਂਸ ਤੇ, ਹੁਣ ਕਲਾਸ ਟੂ ਦਾ ਟਰੱਕ ਡਰਾਈਵਰ ਹੈ ਨਹੀਂ, ਜੇ ਉਸ ਤੋਂ ਪਹਿਲਾਂ ਵੀਜ਼ਾ ਪਿਆ ਇੱਕੀ ਜੂਨ ਦੋ ਹਜ਼ਾਰ ਤੇਈ ਤੋਂ, ਤਾਂ ਉਹਨਾਂ ਨੇ ਕਹਿਣਾ ਵੀ ਸਕਿੱਲ ਲੈਵਲ ਫੋਰ ਦੀ ਜੌਬ ਆ, ਅਸੀਂ ਇਹਦੇ 'ਚ ਤੇ ਤੁਹਾਨੂੰ ਪਾਥਵੇ ਟੂ ਰੈਜ਼ੀਡੈਂਸ ਹੈ ਨਹੀਂਗਾ ਤੇ ਸੈਕਟਰ, ਕਿਉਂਕਿ ਸੈਕਟਰ ਐਗਰੀਮੈਂਟ 'ਚ ਕਵਰ ਨਹੀਂ ਹੁੰਦੀ ਉਹ ਚੀਜ਼, ਤਾਂ ਇਸ ਕਰਕੇ ਤੁਹਾਨੂੰ ਤਿੰਨ ਸਾਲ ਦਾ ਹੀ ਵੀਜ਼ਾ ਆ।
ਤੇ ਜਿਨ੍ਹਾਂ ਦੇ ਦੋ ਸਾਲ ਦੇ ਵੀਜ਼ੇ ਵੱਧ ਸਕਦੇ ਆ, ਉਹਨਾਂ ਦੇ ਲਈ ਚਾਰ ਬੈਂਡ ਦੀ ਕਹਿੰਦੇ ਕੰਡੀਸ਼ਨ ਆ, ਉਹ ਵੀ ਹੈਗੀ ਆ।
ਹਾਂਜੀ, ਉਹ
ਤੇ ਪਰ ਜੇ ਕਿਸੇ ਨੇ ਨਾਲ ਗ੍ਰੈਜੂਏਸ਼ਨ ਇੰਡੀਆ ਤੋਂ ਕੀਤੀ ਹੋਈ ਆ ਤੇ ਤਿੰਨ ਸਾਲ ਦਾ ਕਹਿੰਦੇ ਐਕਸਪੀਰੀਅੰਸ ਨਿਊਜ਼ੀਲੈਂਡ ਦਾ ਜਾਂ ਬਾਹਰਲਾ ਹੈਗਾ, ਤੇ ਉਹਦੇ ਲਈ ਕੀ ਆ, ਕੀ ਕਵਰ ਹੋ ਸਕਦਾ, ਵੀਜ਼ਾ ਮਿਲ ਸਕਦਾ?
ਦੇਖੋ, ਉਹ ਰੋਲ ਤੇ ਡਿਪੈਂਡ ਕਰਦਾ। ਜਿਹੜੇ ਹੁਣ ਅਨਫੋਰਚੂਨੇਟਲੀ ਟਰੱਕ ਡਰਾਈਵਰ ਦੇ ਜਿੰਨੇ ਵੀ ਰੋਲ ਆ, ਚਾਹੇ ਤੁਸੀਂ ਕਲਾਸ ਫੋਰ ਦੀ ਜੋਬ ਆ, ਪੰਜ ਦੀ ਆ, ਉਹ ਆਕੂਪੇਸ਼ਨ ਸਕਿੱਲ ਲੈਵਲ ਤੇ ਫੋਰ ਦਾ ਮੰਨਿਆ ਜਾਂਦਾ।
ਜੀ।
ਤਾਂ ਜੇ ਤੁਹਾਡਾ ਰੋਲ ਫੋਰ ਜਾਂ ਪੰਜ ਦੀ ਸਕਿੱਲ ਲੈਵਲ ਆ, ਤੁਹਾਡਾ ਆਕੂਪੇਸ਼ਨ ਫੋਰ ਔਰ ਪੰਜ ਚ ਫਾਲ ਕਰਦਾ, ਤਾਂ ਤੁਹਾਨੂੰ ਆਇਲਸ ਦੀ ਲੋੜ ਆ, ਪੀਟੀਈ ਦੀ ਲੋੜ ਆ ਜਿਹੜੀ ਐਕਸਟੈਂਸ਼ਨ ਲਈ।
ਚਾਰ ਬੈਂਡ।
ਚਾਰ ਬੈਂਡ ਜਿਹੜੇ ਜਾਂ ਉਨੱਤੀ ਪੀਟੀਈ ਚ ਉਹ ਚਾਹੀਦੇ ਹੀ ਚਾਹੀਦੇ ਨੇ, ਤੁਸੀਂ ਉਹਨੂੰ ਸਕਿਪ ਨਹੀਂ ਕਰ ਸਕਦੇ, ਹਨਾ।
ਜੀ। ਤੇ ਜੇ ਕਿਸੇ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ
ਇਹ ਗ੍ਰੈਜੂਏਸ਼ਨ ਕਿੱਥੋਂ ਕੀਤੀ ਹੈ ਜੀ?
ਇੰਡੀਆ ਤੋਂ,
ਨਹੀਂ, ਫੇਰ ਨਹੀਂ, ਤੁਹਾਨੂੰ ਫੇਰ ਵੀ ਦੇਣੇ ਪੈਣਗੇ। ਤੁਹਾਡੇ ਜਿਹੜਾ ਪੀਟੀਈ ਦਾ ਉਹ ਰਿਕੁਆਇਰਮੈਂਟ ਰਹੂਗੀ ਹੀ ਰਹੂਗੀ। ਤੁਹਾਡਾ ਮਿਨੀਮਮ ਸਕਿੱਲ ਥ੍ਰੈਸ਼ਹੋਲਡ ਮੀਟ ਹੋ ਜਾਂਦਾ ਜੇ ਤੁਹਾਡੀ ਬੈਚਲਰ ਕੀਤੀ ਹੋਈ ਆ, ਪਰ ਇੰਗਲਿਸ਼ ਦੀ ਰਿਕੁਆਇਰਮੈਂਟ ਜੇ ਸਕਿੱਲ ਲੈਵਲ ਫੋਰ ਜਾਂ ਪੰਜ ਦੀ ਜੌਬ ਆ, ਉਹ ਉੱਦਾਂ ਹੀ ਆ ਜਿਵੇਂ ਤੁਸੀਂ ਨਵਾਂ ਵੀਜ਼ਾ ਪਾ ਰਹੇ ਹੋ, ਉਹ ਮਿਲਣੀ ਹੀ ਪੈਣੀ ਹੀ ਪੈਣੀ ਆ ਤੁਹਾਨੂੰ।
ਤੇ ਜੇ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਨਿਊਜ਼ੀਲੈਂਡ ਚ ਆ ਕੇ ਗ੍ਰੈਜੂਏਸ਼ਨ ਕੀਤੀ ਆ ਤਾਂ ਮਿਲ ਸਕਦੀ।
ਅਗਰ ਹਾਂਜੀ, ਅਗਰ ਇੱਥੇ ਬੈਚਲਰ ਕੀਤੀ ਉਹ ਫੇਰ ਨਹੀਂ ਹੈ, ਫੇਰ ਉਹ ਇੰਗਲਿਸ਼ ਦੀ ਰਿਕੁਆਇਰਮੈਂਟ ਜਿਹੜੀ ਆ ਚੇਂਜ ਹੋ ਜਾਂਦੀ ਹੈ।
ਟਰਾਂਸਪੋਰਟ ਸੈਕਟਰ ਤੋਂ ਕੁਐਸਚਨ ਜਿਹੜਾ ਅਕਸਰ ਆਮ ਤੌਰ ਤੇ ਜਦੋਂ ਕਿਤੇ ਭਾਈਚਾਰੇ 'ਚ ਮਿਲੀਦਾ ਨਾ, ਉੱਥੇ ਵੀ ਸਾਰੇ ਪੁੱਛਦੇ ਆ, ਉਹ ਹੈ ਉਹੀ ਕਿ ਜੀ ਅੱਗੇ ਵੀਜ਼ਾ ਵਧੂਗਾ ਕਿਵੇਂ?
ਹਾਂਜੀ
ਇਹ ਬੜੇ ਇੱਕ ਸਾਰਿਆਂ ਦੇ ਵਿੱਚ ਮਨ 'ਚ ਆ ਕਿ ਤਿੰਨ ਤਿੰਨ ਸਾਲ ਦੇ ਵੀਜ਼ੇ ਤਾਂ ਤਕਰੀਬਨ ਸਾਰਿਆਂ ਕੋਲ ਹੈਗੇ ਆ, ਵੀਜ਼ਾ ਦੋ ਸਾਲ ਦਾ ਕਿਹਦਾ ਵੱਧ ਸਕਦਾ, ਕਿਵੇਂ ਵੱਧ ਸਕਦਾ, ਕੀ ਕਹੋਗੇ ਹੁਣ ਇਹਦੇ ਤੇ?
ਹਾਂਜੀ, ਇੱਕ ਇਹਦੇ ਚ ਨਾ ਹੋਇਆ ਕੀ ਆ, ਜਦੋਂ ਇਹ ਵੀਜ਼ੇ ਖੁੱਲੇ ਸੀਗੇ ਉਦੋਂ ਉਹ ਉਹਦੇ ਇੱਕ ਸਮੇਂ ਦੇ ਅਰਾਊਂਡ ਸਰਕਾਰ ਚੇਂਜ ਹੋਈ ਆਪਣੀ, ਲੇਬਰ ਤੋਂ ਨੈਸ਼ਨਲ ਬਣੀ, ਹੈ ਨਾ।
ਜੀ। ਬਿਲਕੁਲ।
ਤਾਂ ਨੈਸ਼ਨਲ ਨੇ ਜਦੋਂ ਦੇਖਿਆ ਵੀ ਨਵੀਂ ਇਮੀਗ੍ਰੇਸ਼ਨ ਮਿਨਿਸਟਰ ਆਈ ਆ, ਹਨਾ, ਇਨਕਮਿੰਗ ਜਿਹੜੀ ਸੀ ਐਰਿਕਾ ਸਟੈਨਫੋਰਡ, ਉਹਨੇ ਵਿਦਇਨ ਚਾਰ ਪੰਜ ਮੰਥਸ ਕਾਫੀ ਇਹੋ ਜਿਹੇ ਚੇਂਜਸ ਕਰਤੇ ਜਿਹਦੇ ਕਰਕੇ ਜਿਹੜੀ ਜਿਹੜੇ ਰੂਲ ਨੇ ਉਹ ਬਹੁਤ ਗੁੰਝਲਦਾਰ ਹੋ ਗਏ ਲੋਕਾਂ ਲਈ। ਤਾਂ ਆਪਾਂ ਉਹਦੀਆਂ ਪਰਤਾਂ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹਾਂ, ਖਾਸ ਕਰਕੇ ਟਰਾਂਸਪੋਰਟ ਸੈਕਟਰ 'ਚ ਵੀ ਕਿੱਦਾਂ ਕਿੱਦਾਂ ਹੋ ਸਕਦਾ ਵੀ ਤੁਹਾਨੂੰ ਐਕਸਟੈਂਸ਼ਨ ਮਿਲ ਸਕਦੀ ਹੈ ਦੋ ਦੋ ਸਾਲ ਦੀ। ਪਹਿਲਾਂ ਤਾਂ ਜੀ ਦੋ ਦੋ ਸਾਲ ਦੀ ਐਕਸਟੈਂਸ਼ਨ ਕਿਹਨਾਂ ਨੂੰ ਮਿਲਣੀ ਆ, ਇਹ ਆਪਾਂ ਸੁਣ- ਸਮਝ ਲਈਏ ਟਰਾਂਸਪੋਰਟ ਸੈਕਟਰ 'ਚ ਕੰਮ ਕਰਦੇ ਬੰਦਿਆਂ ਦਾ। ਜੇ ਤਾਂ ਤੁਸੀਂ ਬੱਸ ਚਲਾਉਂਦੇ ਆ, ਤੁਸੀਂ ਟਰੱਕ ਚਲਾਉਂਦੇ ਆ, ਹਨਾ, ਕਲਾਸ ਚਾਰ ਦਾ ਜਾਂ ਪੰਜ ਦਾ, ਤੁਸੀਂ ਟੋ ਟਰੱਕ ਚਲਾਉਂਦੇ ਆ ਕਲਾਸ ਚਾਰ ਜਾਂ ਪੰਜ ਦਾ, ਤੁਸੀਂ ਏਅਰਕ੍ਰਾਫਟ ਰਿਫਿਊਲਰ ਦੀ ਜੌਬ ਕਰਦੇ ਆ, ਇਹ ਸਾਰੀਆਂ ਇਹ ਜਿੰਨੇ ਵੀ ਟਰਾਂਸਪੋਰਟ ਸੈਕਟਰ 'ਚ ਜਿੰਨੇ ਵੀ ਰੋਲ ਨੇ ਕਲਾਸ ਚਾਰ ਜਾਂ ਪੰਜ ਦਾ ਟਰੱਕ, ਜੇ ਤੁਸੀਂ ਛੇ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਵੀਜ਼ਾ ਪਾਇਆ ਆ, ਤੁਸੀਂ ਪਾਥਵੇ ਟੂ ਰੈਜ਼ੀਡੈਂਸ ਤੇ ਆ ਟਰਾਂਸਪੋਰਟ ਸੈਕਟਰ ਦੇ ਅੰਦਰ, ਤਾਂ ਤੁਹਾਨੂੰ ਟੋਟਲ ਪੰਜ ਸਾਲ ਦਾ ਵੀਜ਼ਾ ਮਿਲਣਾ। ਯਾਨੀ ਕਿ ਜੇ ਤੁਹਾਡਾ ਹੁਣ ਤਿੰਨ ਦਾ ਲੱਗਿਆ ਤਾਂ ਤੁਹਾਨੂੰ ਦੋ ਸਾਲ ਦੀ ਐਕਸਟੈਂਸ਼ਨ ਮਿਲੂਗੀ ਉਹ।
ਜੀ ਜੀ।
ਜੇ ਹੁਣ ਤੁਸੀਂ ਕਲਾਸ ਟੂ ਦਾ ਟਰੱਕ ਚਲਾ ਰਹੇ ਹੋ
ਹੂੰ
ਤੇ ਤੁਸੀਂ ਵੀਜ਼ਾ ਛੇ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਾਇਆ ਤੇ ਇੱਕੀ ਜੂਨ ਦੋ ਹਜ਼ਾਰ ਤੇਈ ਤੋਂ ਬਾਅਦ ਪਾਇਆ,
ਹੂੰ ਜੀ
ਫੇਰ ਵੀ ਤੁਹਾਨੂੰ ਪੰਜ ਸਾਲ ਦਾ ਵੀਜ਼ਾ ਮਿਲੂਗਾ,
ਜੀ
ਯਾਨੀ ਦੋ ਸਾਲ ਦੀ ਐਕਸਟੈਂਸ਼ਨ ਤੁਹਾਨੂੰ ਮਿਲੂਗੀ।
ਮਿਲੂਗੀ।
ਜੇ ਤੁਸੀਂ ਕਲਾਸ ਟੂ ਦਾ ਟਰੱਕ ਚਲਾ ਰਹੇ ਆ ਪਰ ਤੁਸੀਂ ਇੱਕੀ ਜੂਨ ਦੋ ਹਜ਼ਾਰ ਤੇਈ ਤੋਂ ਪਹਿਲਾਂ ਵੀਜ਼ਾ ਪਾਇਆ ਹੈ, ਤਾਂ ਫੇਰ ਤੁਹਾਨੂੰ ਤਿੰਨ ਸਾਲ ਦਾ ਹੀ ਵੀਜ਼ਾ ਮੈਕਸੀਮਮ ਮਿਲੂਗਾ, ਉਹ 'ਚ ਐਕਸਟੈਂਸ਼ਨ ਨਹੀਂ ਮਿਲੂਗੀ।
ਹੂੰ ਜੀ।
ਹਾਂਜੀ, ਹੁਣ ਇਹ ਕਿਉਂ ਆ? ਕਿਉਂਕਿ ਸਰਕਾਰ ਕਹਿੰਦੀ ਹੈ ਕਿ ਅਸੀਂ ਪ੍ਰੋਮਿਸ ਕੀਤਾ ਸੀ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਇੱਕੀ ਜੂਨ ਦੋ ਹਜ਼ਾਰ ਤੇਈ ਤੋਂ ਬਾਅਦ ਤੇ ਛੇ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਵੀਜ਼ਾ ਪਾਇਆ ਆ ਕਿ ਤੁਹਾਨੂੰ ਪੰਜ ਪੰਜ ਸਾਲ ਦੇ ਵੀਜ਼ੇ ਮਿਲਣਗੇ। ਤਾਂ ਉਹ ਇਹ ਨਹੀਂ ਦੇਖ ਰਹੇ ਵੀ ਤੁਹਾਡਾ ਰੋਲ ਕੀ ਆ, ਉਹ ਤੁਹਾਨੂੰ ਪੰਜ ਸਾਲ ਦਾ ਵੀਜ਼ਾ ਆਫਰ ਕਰ ਰਹੇ।
ਹੂੰ ਜੀ।
ਇਹ ਡੇਟਾਂ ਤੋਂ ਬਾਹਰ ਉਹਨਾਂ ਨੇ ਇਹ ਚੈੱਕ ਕਰਨਾ ਕਿ ਕਿਆ ਤੁਸੀਂ ਗ੍ਰੀਨ ਲਿਸਟ ਦਾ ਰੋਲ ਕਰ ਰਹੇ ਆ, ਕਿਆ ਤੁਸੀਂ ਪਾਥਵੇ ਟੂ ਰੈਜ਼ੀਡੈਂਸ ਤੇ ਹੈਗੇ ਆ। ਜੇ ਤੁਸੀਂ ਨਹੀਂ ਹੈਗੇ ਪਾਥਵੇ ਟੂ ਰੈਜ਼ੀਡੈਂਸ ਤੇ, ਹੁਣ ਕਲਾਸ ਟੂ ਦਾ ਟਰੱਕ ਡਰਾਈਵਰ ਹੈ ਨਹੀਂ, ਜੇ ਉਸ ਤੋਂ ਪਹਿਲਾਂ ਵੀਜ਼ਾ ਪਿਆ ਇੱਕੀ ਜੂਨ ਦੋ ਹਜ਼ਾਰ ਤੇਈ ਤੋਂ, ਤਾਂ ਉਹਨਾਂ ਨੇ ਕਹਿਣਾ ਵੀ ਸਕਿੱਲ ਲੈਵਲ ਚਾਰ ਦੀ ਜੌਬ ਆ, ਅਸੀਂ ਇਹਦੇ 'ਚ ਤੇ ਤੁਹਾਨੂੰ ਪਾਥਵੇ ਟੂ ਰੈਜ਼ੀਡੈਂਸ ਹੈ ਨਹੀਂਗਾ ਤੇ ਸੈਕਟਰ, ਕਿਉਂਕਿ ਸੈਕਟਰ ਐਗਰੀਮੈਂਟ 'ਚ ਕਵਰ ਨਹੀਂ ਹੁੰਦੀ ਉਹ ਚੀਜ਼, ਤਾਂ ਇਸ ਕਰਕੇ ਤੁਹਾਨੂੰ ਤਿੰਨ ਸਾਲ ਦਾ ਹੀ ਵੀਜ਼ਾ ਆ।
ਤੇ ਜਿਨ੍ਹਾਂ ਦੇ ਦੋ ਸਾਲ ਦੇ ਵੀਜ਼ੇ ਵੱਧ ਸਕਦੇ ਆ, ਉਹਨਾਂ ਦੇ ਲਈ ਚਾਰ ਬੈਂਡ ਦੀ ਕਹਿੰਦੇ ਕੰਡੀਸ਼ਨ ਆ, ਉਹ ਵੀ ਹੈਗੀ ਆ।
ਹਾਂਜੀ, ਉਹ
ਤੇ ਪਰ ਜੇ ਕਿਸੇ ਨੇ ਨਾਲ ਗ੍ਰੈਜੂਏਸ਼ਨ ਇੰਡੀਆ ਤੋਂ ਕੀਤੀ ਹੋਈ ਆ ਤੇ ਤਿੰਨ ਸਾਲ ਦਾ ਕਹਿੰਦੇ ਐਕਸਪੀਰੀਅੰਸ ਨਿਊਜ਼ੀਲੈਂਡ ਦਾ ਜਾਂ ਬਾਹਰਲਾ ਹੈਗਾ, ਤੇ ਉਹਦੇ ਲਈ ਕੀ ਆ, ਕੀ ਕਵਰ ਹੋ ਸਕਦਾ, ਵੀਜ਼ਾ ਮਿਲ ਸਕਦਾ?
ਦੇਖੋ, ਉਹ ਰੋਲ ਤੇ ਡਿਪੈਂਡ ਕਰਦਾ। ਜਿਹੜੇ ਹੁਣ ਅਨਫੋਰਚੂਨੇਟਲੀ ਟਰੱਕ ਡਰਾਈਵਰ ਦੇ ਜਿੰਨੇ ਵੀ ਰੋਲ ਆ, ਚਾਹੇ ਤੁਸੀਂ ਕਲਾਸ ਚਾਰ ਦੀ ਜੌਬ ਆ, ਪੰਜ ਦੀ ਆ, ਉਹ ਆਕੂਪੇਸ਼ਨ ਸਕਿੱਲ ਲੈਵਲ ਤੇ ਚਾਰ ਦਾ ਮੰਨਿਆ ਜਾਂਦਾ।
ਜੀ।
ਤਾਂ ਜੇ ਤੁਹਾਡਾ ਰੋਲ ਚਾਰ ਜਾਂ ਪੰਜ ਦੀ ਸਕਿੱਲ ਲੈਵਲ ਆ, ਤੁਹਾਡਾ ਆਕੂਪੇਸ਼ਨ ਚਾਰ ਔਰ ਪੰਜ ਚ ਫਾਲ ਕਰਦਾ, ਤਾਂ ਤੁਹਾਨੂੰ ਆਇਲਸ ਦੀ ਲੋੜ ਆ, ਪੀਟੀਈ ਦੀ ਲੋੜ ਆ ਜਿਹੜੀ ਐਕਸਟੈਂਸ਼ਨ ਲਈ।
ਚਾਰ ਬੈਂਡ।
ਚਾਰ ਬੈਂਡ ਜਿਹੜੇ ਜਾਂ ਉਨੱਤੀ ਪੀਟੀਈ ਚ ਉਹ ਚਾਹੀਦੇ ਹੀ ਚਾਹੀਦੇ ਨੇ, ਤੁਸੀਂ ਉਹਨੂੰ ਸਕਿਪ ਨਹੀਂ ਕਰ ਸਕਦੇ, ਹਨਾ।
ਜੀ। ਤੇ ਜੇ ਕਿਸੇ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ
ਇਹ ਗ੍ਰੈਜੂਏਸ਼ਨ ਕਿੱਥੋਂ ਕੀਤੀ ਹੈ ਜੀ?
ਇੰਡੀਆ ਤੋਂ,
ਨਹੀਂ, ਫੇਰ ਨਹੀਂ, ਤੁਹਾਨੂੰ ਫੇਰ ਵੀ ਦੇਣੇ ਪੈਣਗੇ।
ਤੁਹਾਡੇ ਜਿਹੜਾ ਪੀਟੀਈ ਦਾ ਉਹ ਰਿਕੁਆਇਰਮੈਂਟ ਰਹੂਗੀ ਹੀ ਰਹੂ। ਤੁਹਾਡਾ ਮਿਨੀਮਮ ਸਕਿੱਲ ਥ੍ਰੈਸ਼ਹੋਲਡ ਮੀਟ ਹੋ ਜਾਂਦਾ ਜੇ ਤੁਹਾਡੀ ਬੈਚਲਰ ਕੀਤੀ ਹੋਈ ਆ, ਪਰ ਇੰਗਲਿਸ਼ ਦੀ ਰਿਕੁਆਇਰਮੈਂਟ ਜੇ ਸਕਿੱਲ ਲੈਵਲ ਚਾਰ ਜਾਂ ਪੰਜ ਦੀ ਜੌਬ ਆ, ਉਹ ਉੱਦਾਂ ਹੀ ਆ ਜਿਵੇਂ ਤੁਸੀਂ ਨਵਾਂ ਵੀਜ਼ਾ ਪਾ ਰਹੇ ਹੋ, ਉਹ ਮਿਲਣੀ ਹੀ ਪੈਣੀ ਹੀ ਪੈਣੀ ਆ।
ਤੇ ਜੇ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ, ਨਿਊਜ਼ੀਲੈਂਡ ਚ ਆ ਕੇ ਗ੍ਰੈਜੂਏਸ਼ਨ ਕੀਤੀ ਆ, ਤਾਂ ਮਿਲ ਸਕਦੀ?
ਅਗਰ ਹਾਂਜੀ, ਅਗਰ ਇੱਥੇ ਬੈਚਲਰ ਕੀਤੀ ਉਹ ਫੇਰ ਨਹੀਂ ਹੈ, ਫਿਰ ਉਹ ਇੰਗਲਿਸ਼ ਦੀ ਰਿਕੁਆਇਰਮੈਂਟ ਜਿਹੜੀ ਆ ਚੇਂਜ ਹੋ ਜਾਂਦੀ ਹੈ।
ਟਰਾਂਸਪੋਰਟ ਸੈਕਟਰ ਤੋਂ ਕੁਐਸਚਨ ਜਿਹੜਾ ਅਕਸਰ ਆਮ ਤੌਰ ਤੇ ਜਦੋਂ ਕਿਤੇ ਭਾਈਚਾਰੇ 'ਚ ਮਿਲੀਦਾ ਨਾ, ਉੱਥੇ ਵੀ ਸਾਰੇ ਪੁੱਛਦੇ ਆ, ਉਹ ਹੈ ਉਹੀ ਕਿ ਜੀ ਅੱਗੇ ਵੀਜ਼ਾ ਵਧੂਗਾ ਕਿਵੇਂ?
ਹਾਂਜੀ।
ਇਹ ਬੜੇ ਇੱਕ ਸਾਰਿਆਂ ਦੇ ਵਿੱਚ ਮਨ 'ਚ ਆ ਕਿ ਤਿੰਨ ਤਿੰਨ ਸਾਲ ਦੇ ਵੀਜ਼ੇ ਤਾਂ ਤਕਰੀਬਨ ਸਾਰਿਆਂ ਕੋਲ ਹੈਗੇ ਆ, ਵੀਜ਼ਾ ਦੋ ਸਾਲ ਦਾ ਕਿਹਦਾ ਵੱਧ ਸਕਦਾ, ਕਿਵੇਂ ਵੱਧ ਸਕਦਾ, ਕੀ ਕਹੋਗੇ ਹੁਣ ਇਹਦੇ ਤੇ?
ਹਾਂਜੀ, ਇੱਕ ਇਹਦੇ ਚ ਨਾ ਹੋਇਆ ਕੀ ਆ, ਜਦੋਂ ਇਹ ਵੀਜ਼ੇ ਖੁੱਲੇ ਸੀਗੇ ਉਦੋਂ ਉਹ ਉਹਦੇ ਇੱਕ ਸਮੇਂ ਦੇ ਅਰਾਊਂਡ ਸਰਕਾਰ ਚੇਂਜ ਹੋਈ ਆਪਣੀ, ਲੇਬਰ ਤੋਂ ਨੈਸ਼ਨਲ ਬਣੀ ਹੈ ਨਾ।
ਜੀ। ਬਿਲਕੁਲ।
ਤਾਂ ਨੈਸ਼ਨਲ ਨੇ ਜਦੋਂ ਦੇਖਿਆ ਵੀ ਅਹ, ਜ- ਨਵੀਂ ਇਮੀਗ੍ਰੇਸ਼ਨ ਮਿਨਿਸਟਰ ਆਈ ਆ ਹਨਾ, ਇਨਕਮਿੰਗ ਜਿਹੜੀ ਸੀ ਐਰਿਕਾ ਸਟੈਨਫੋਰਡ, ਉਹਨੇ ਵਿਦਇਨ ਚਾਰ ਪੰਜ ਮੰਥਸ ਕਾਫੀ ਇਹੋ ਜਿਹੇ ਚੇਂਜਸ ਕਰਤੇ ਜਿਹਦੇ ਕਰਕੇ ਜਿਹੜੀ ਜਿਹੜੇ ਰੂਲ ਨੇ ਉਹ ਬਹੁਤ ਗੁੰਝਲਦਾਰ ਹੋ ਗਏ ਲੋਕਾਂ ਲਈ। ਤਾਂ ਆਪਾਂ ਉਹਦੀਆਂ ਪਰਤਾਂ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹਾਂ, ਖਾਸ ਕਰਕੇ ਟਰਾਂਸਪੋਰਟ ਸੈਕਟਰ 'ਚ ਵੀ ਕਿੱਦਾਂ ਕਿੱਦਾਂ ਹੋ ਸਕਦਾ ਵੀ ਤੁਹਾਨੂੰ ਐਕਸਟੈਂਸ਼ਨ ਮਿਲ ਸਕਦੀ ਹੈ ਦੋ ਦੋ ਸਾਲ ਦੀ। ਪਹਿਲਾਂ ਤਾਂ ਜੀ ਦੋ ਦੋ ਸਾਲ ਦੀ ਐਕਸਟੈਂਸ਼ਨ ਕਿਹਨਾਂ ਨੂੰ ਮਿਲਣੀ ਆ, ਇਹ ਆਪਾਂ ਸੁਣ- ਸਮਝ ਲਈਏ ਟਰਾਂਸਪੋਰਟ ਸੈਕਟਰ 'ਚ ਕੰਮ ਕਰਦੇ ਬੰਦਿਆਂ ਦਾ। ਜੇ ਤਾਂ ਤੁਸੀਂ ਬੱਸ ਚਲਾਉਂਦੇ ਆ, ਤੁਸੀਂ ਟਰੱਕ ਚਲਾਉਂਦੇ ਆ ਹਨਾ, ਕਲਾਸ ਚਾਰ ਦਾ ਜਾਂ ਪੰਜ ਦਾ, ਤੁਸੀਂ ਟੋ ਟਰੱਕ ਚਲਾਉਂਦੇ ਆ ਕਲਾਸ ਚਾਰ ਜਾਂ ਪੰਜ ਦਾ, ਤੁਸੀਂ ਏਅਰਕ੍ਰਾਫਟ ਰਿਫਿਊਲਰ ਦੀ ਜੌਬ ਕਰਦੇ ਆ, ਇਹ ਸਾਰੀਆਂ ਰੋ- ਇਹ ਜਿੰਨੇ ਵੀ ਟਰਾਂਸਪੋਰਟ ਸੈਕਟਰ 'ਚ ਜਿੰਨੇ ਵੀ ਰੋਲ ਨੇ, ਕਲਾਸ ਚਾਰ ਜਾਂ ਪੰਜ ਦਾ ਟਰੱਕ, ਜੇ ਤੁਸੀਂ ਛੇ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਵੀਜ਼ਾ ਪਾਇਆ ਆ, ਤੁਸੀਂ ਪਾਥਵੇ ਟੂ ਰੈਜ਼ੀਡੈਂਸ ਤੇ ਆ ਟਰਾਂਸਪੋਰਟ ਸੈਕਟਰ ਦੇ ਅੰਦਰ, ਤਾਂ ਤੁਹਾਨੂੰ ਟੋਟਲ ਪੰਜ ਸਾਲ ਦਾ ਵੀਜ਼ਾ ਮਿਲਣਾ। ਯਾਨੀ ਕਿ ਜੇ ਤੁਹਾਡਾ ਹੁਣ ਤਿੰਨ ਦਾ ਲੱਗਿਆ ਤਾਂ ਤੁਹਾਨੂੰ ਦੋ ਸਾਲ ਦੀ ਐਕਸਟੈਂਸ਼ਨ ਮਿਲੂਗੀ ਉਹ।
ਜੀ ਜੀ।
ਜੇ ਹੁਣ ਤੁਸੀਂ ਕਲਾਸ ਟੂ ਦਾ ਟਰੱਕ ਚਲਾ ਰਹੇ ਹੋ
ਹੂੰ
ਤੇ ਤੁਸੀਂ ਵੀਜ਼ਾ ਛੇ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਾਇਆ ਤੇ ਇੱਕੀ ਜੂਨ ਦੋ ਹਜ਼ਾਰ ਤੇਈ ਤੋਂ ਬਾਅਦ ਪਾਇਆ,
ਹੂੰ ਜੀ
ਫੇਰ ਵੀ ਤੁਹਾਨੂੰ ਪੰਜ ਸਾਲ ਦਾ ਵੀਜ਼ਾ ਮਿਲੂਗਾ,
ਜੀ
ਯਾਨੀ ਦੋ ਸਾਲ ਦੀ ਐਕਸਟੈਂਸ਼ਨ ਤੁਹਾਨੂੰ ਮਿਲੂਗੀ।
ਮਿਲੂਗੀ।
ਜੇ ਤੁਸੀਂ ਕਲਾਸ ਟੂ ਦਾ ਟਰੱਕ ਚਲਾ ਰਹੇ ਆ ਪਰ ਤੁਸੀਂ ਇੱਕੀ ਜੂਨ ਦੋ ਹਜ਼ਾਰ ਤੇਈ ਤੋਂ ਪਹਿਲਾਂ ਵੀਜ਼ਾ ਪਾਇਆ ਹੈ, ਤਾਂ ਫੇਰ ਤੁਹਾਨੂੰ ਤਿੰਨ ਸਾਲ ਦਾ ਹੀ ਵੀਜ਼ਾ ਮੈਕਸਿਮਮ ਮਿਲੂਗਾ, ਉਹ 'ਚ ਐਕਸਟੈਂਸ਼ਨ ਨਹੀਂ ਮਿਲੂਗੀ।
ਹੂੰ ਜੀ।
ਹਾਂਜੀ, ਹੁਣ ਇਹ ਕਿਉਂ ਆ? ਕਿਉਂਕਿ ਸਰਕਾਰ ਕਹਿੰਦੀ ਹੈ ਕਿ ਅਸੀਂ ਪ੍ਰੋਮਿਸ ਕੀਤਾ ਸੀ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਇੱਕੀ ਜੂਨ ਦੋ ਹਜ਼ਾਰ ਤੇਈ ਤੋਂ ਬਾਅਦ ਤੇ ਛੇ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਵੀਜ਼ਾ ਪਾਇਆ ਆ ਕਿ ਤੁਹਾਨੂੰ ਪੰਜ ਪੰਜ ਸਾਲ ਦੇ ਵੀਜ਼ੇ ਮਿਲਣਗੇ। ਤਾਂ ਉਹ ਇਹ ਨਹੀਂ ਦੇਖ ਰਹੇ ਵੀ ਤੁਹਾਡਾ ਰੋਲ ਕੀ ਆ, ਉਹ ਤੁਹਾਨੂੰ ਪੰਜ ਸਾਲ ਦਾ ਵੀਜ਼ਾ ਆਫਰ ਕਰ ਰਹੇ।
ਹੂੰ ਜੀ।
ਇਹ ਡੇਟਾਂ ਤੋਂ ਬਾਹਰ ਉਹਨਾਂ ਨੇ ਇਹ ਚੈੱਕ ਕਰਨਾ ਕਿ ਕਿਆ ਤੁਸੀਂ ਗ੍ਰੀਨ ਲਿਸਟ ਦਾ ਰੋਲ ਕਰ ਰਹੇ ਆ, ਕਿਆ ਤੁਸੀਂ ਪਾਥਵੇ ਟੂ ਰੈਜ਼ੀਡੈਂਸ ਤੇ ਹੈਗੇ ਆ।
ਜੇ ਤੁਸੀਂ ਨਹੀਂ ਹੈਗੇ ਪਾਥਵੇ ਟੂ ਰੈਜ਼ੀਡੈਂਸ ਤੇ, ਹੁਣ ਕਲਾਸ ਟੂ ਦਾ ਟਰੱਕ ਡਰਾਈਵਰ ਹੈ ਨਹੀਂ, ਜੇ ਉਸ ਤੋਂ ਪਹਿਲਾਂ ਵੀਜ਼ਾ ਪਿਆ ਇੱਕੀ ਜੂਨ ਦੋ ਹਜ਼ਾਰ ਤੇਈ ਤੋਂ, ਤਾਂ ਉਹਨਾਂ ਨੇ ਕਹਿਣਾ ਵੀ ਸਕਿੱਲ ਲੈਵਲ ਫੋਰ ਦੀ ਜੌਬ ਆ, ਅਸੀਂ ਇਹਦੇ 'ਚ ਤੇ ਤੁਹਾਨੂੰ ਪਾਥਵੇ ਟੂ ਰੈਜ਼ੀਡੈਂਸ ਹੈ ਨਹੀਂਗਾ ਤੇ ਸੈਕਟਰ, ਕਿਉਂਕਿ ਸੈਕਟਰ ਐਗਰੀਮੈਂਟ 'ਚ ਕਵਰ ਨਹੀਂ ਹੁੰਦੀ ਉਹ ਚੀਜ਼, ਤਾਂ ਇਸ ਕਰਕੇ ਤੁਹਾਨੂੰ ਤਿੰਨ ਸਾਲ ਦਾ ਹੀ ਵੀਜ਼ਾ ਆ।
ਤੇ ਜਿਨ੍ਹਾਂ ਦੇ ਦੋ ਸਾਲ ਦੇ ਵੀਜ਼ੇ ਵੱਧ ਸਕਦੇ ਆ, ਉਹਨਾਂ ਦੇ ਲਈ ਚਾਰ ਬੈਂਡ ਦੀ ਕਹਿੰਦੇ ਕੰਡੀਸ਼ਨ ਆ, ਉਹ ਵੀ ਹੈਗੀ ਆ।
ਹਾਂਜੀ, ਉਹ
ਤੇ ਪਰ ਜੇ ਕਿਸੇ ਨੇ ਨਾਲ ਗ੍ਰੈਜੂਏਸ਼ਨ ਇੰਡੀਆ ਤੋਂ ਕੀਤੀ ਹੋਈ ਆ ਤੇ ਤਿੰਨ ਸਾਲ ਦਾ ਕਹਿੰਦੇ ਐਕਸਪੀਰੀਅੰਸ ਨਿਊਜ਼ੀਲੈਂਡ ਦਾ ਜਾਂ ਬਾਹਰਲਾ ਹੈਗਾ, ਤੇ ਉਹਦੇ ਲਈ ਕੀ ਆ, ਕੀ ਕਵਰ ਹੋ ਸਕਦਾ, ਵੀਜ਼ਾ ਮਿਲ ਸਕਦਾ?
ਦੇਖੋ, ਉਹ ਰੋਲ ਤੇ ਡਿਪੈਂਡ ਕਰਦਾ। ਜਿਹੜੇ ਹੁਣ ਅਨਫੋਰਚੂਨੇਟਲੀ ਟਰੱਕ ਡਰਾਈਵਰ ਦੇ ਜਿੰਨੇ ਵੀ ਰੋਲ ਆ, ਚਾਹੇ ਤੁਸੀਂ ਕਲਾਸ ਫੋਰ ਦੀ ਜੋਬ ਆ, ਪੰਜ ਦੀ ਆ, ਉਹ ਆਕੂਪੇਸ਼ਨ ਸਕਿੱਲ ਲੈਵਲ ਤੇ ਫੋਰ ਦਾ ਮੰਨਿਆ ਜਾਂਦਾ।
ਜੀ।
ਤਾਂ ਜੇ ਤੁਹਾਡਾ ਰੋਲ ਫੋਰ ਜਾਂ ਪੰਜ ਦੀ ਸਕਿੱਲ ਲੈਵਲ ਆ, ਤੁਹਾਡਾ ਆਕੂਪੇਸ਼ਨ ਫੋਰ ਔਰ ਪੰਜ ਚ ਫਾਲ ਕਰਦਾ, ਤਾਂ ਤੁਹਾਨੂੰ ਆਇਲਸ ਦੀ ਲੋੜ ਆ, ਪੀਟੀਈ ਦੀ ਲੋੜ ਆ ਜਿਹੜੀ ਐਕਸਟੈਂਸ਼ਨ ਲਈ।
ਚਾਰ ਬੈਂਡ।
ਚਾਰ ਬੈਂਡ ਜਿਹੜੇ ਜਾਂ ਉਨੱਤੀ ਪੀਟੀਈ ਚ ਉਹ ਚਾਹੀਦੇ ਹੀ ਚਾਹੀਦੇ ਨੇ, ਤੁਸੀਂ ਉਹਨੂੰ ਸਕਿਪ ਨਹੀਂ ਕਰ ਸਕਦੇ, ਹਨਾ?
ਜੀ। ਤੇ ਜੇ ਕਿਸੇ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ
ਇਹ ਗ੍ਰੈਜੂਏਸ਼ਨ ਕਿੱਥੋਂ ਕੀਤੀ ਹੈ ਜੀ?
ਇੰਡੀਆ ਤੋਂ,
ਨਹੀਂ, ਫੇਰ ਨਹੀਂ, ਤੁਹਾਨੂੰ ਫੇਰ ਵੀ ਦੇਣੇ ਪੈਣਗੇ। ਤੁਹਾਡੇ ਜਿਹੜਾ ਪੀਟੀਈ ਦਾ ਉਹ ਰਿਕੁਆਇਰਮੈਂਟ ਰਹੂਗੀ ਹੀ ਰਹੂਗੀ। ਤੁਹਾਡਾ ਮਿਨੀਮਮ ਸਕਿੱਲ ਥ੍ਰੈਸ਼ਹੋਲਡ ਮੀਟ ਹੋ ਜਾਂਦਾ ਜੇ ਤੁਹਾਡੀ ਬੈਚਲਰ ਕੀਤੀ ਹੋਈ ਆ, ਪਰ ਇੰਗਲਿਸ਼ ਦੀ ਰਿਕੁਆਇਰਮੈਂਟ ਜੇ ਸਕਿੱਲ ਲੈਵਲ ਫੋਰ ਜਾਂ ਪੰਜ ਦੀ ਜੌਬ ਆ, ਉਹ ਉੱਦਾਂ ਹੀ ਆ ਜਿਵੇਂ ਤੁਸੀਂ ਨਵਾਂ ਵੀਜ਼ਾ ਪਾ ਰਹੇ ਹੋ, ਉਹ ਮਿਲਣੀ ਹੀ ਪੈਣੀ ਹੀ ਪੈਣੀ ਆ ਤੁਹਾਨੂੰ।
ਤੇ ਜੇ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਨਿਊਜ਼ੀਲੈਂਡ ਚ ਆ ਕੇ ਗ੍ਰੈਜੂਏਸ਼ਨ ਕੀਤੀ ਆ ਤਾਂ ਮਿਲ ਸਕਦੀ।
ਅਗਰ ਹਾਂਜੀ, ਅਗਰ ਇੱਥੇ ਬੈਚਲਰ ਕੀਤੀ ਉਹ ਫੇਰ ਨਹੀਂ ਹੈ, ਫਿਰ ਉਹ ਇੰਗਲਿਸ਼ ਦੀ ਰਿਕੁਆਇਰਮੈਂਟ ਜਿਹੜੀ ਆ ਚੇਂਜ ਹੋ ਜਾਂਦੀ ਹੈ।
ਟਰਾਂਸਪੋਰਟ ਸੈਕਟਰ ਤੋਂ ਕੁਐਸਚਨ ਜਿਹੜਾ ਅਕਸਰ ਆਮ ਤੌਰ ਤੇ ਜਦੋਂ ਕਿਤੇ ਭਾਈਚਾਰੇ 'ਚ ਮਿਲੀਦਾ ਨਾ, ਉੱਥੇ ਵੀ ਸਾਰੇ ਪੁੱਛਦੇ ਆ, ਉਹ ਹੈ ਉਹੀ ਕਿ ਜੀ ਅੱਗੇ ਵੀਜ਼ਾ ਵਧੂਗਾ ਕਿਵੇਂ?
ਹਾਂਜੀ
ਇਹ ਬੜੇ ਇੱਕ ਸਾਰਿਆਂ ਦੇ ਵਿੱਚ ਮਨ 'ਚ ਆ ਕਿ ਤਿੰਨ ਤਿੰਨ ਸਾਲ ਦੇ ਵੀਜ਼ੇ ਤਾਂ ਤਕਰੀਬਨ ਸਾਰਿਆਂ ਕੋਲ ਹੈਗੇ ਆ, ਵੀਜ਼ਾ ਦੋ ਸਾਲ ਦਾ ਕਿਹਦਾ ਵੱਧ ਸਕਦਾ, ਕਿਵੇਂ ਵੱਧ ਸਕਦਾ, ਕੀ ਕਹੋਗੇ ਹੁਣ ਇਹਦੇ ਤੇ?
ਹਾਂਜੀ, ਇੱਕ ਇਹਦੇ ਚ ਨਾ ਹੋਇਆ ਕੀ ਆ, ਜਦੋਂ ਇਹ ਵੀਜ਼ੇ ਖੁੱਲੇ ਸੀਗੇ ਉਦੋਂ ਉਹ ਉਹਦੇ ਇੱਕ ਸਮੇਂ ਦੇ ਅਰਾਊਂਡ ਸਰਕਾਰ ਚੇਂਜ ਹੋਈ ਆਪਣੀ, ਲੇਬਰ ਤੋਂ ਨੈਸ਼ਨਲ ਬਣੀ, ਹੈ ਨਾ?
ਜੀ। ਬਿਲਕੁਲ।
ਤਾਂ ਨੈਸ਼ਨਲ ਨੇ ਜਦੋਂ ਦੇਖਿਆ ਵੀ ਨਵੀਂ ਇਮੀਗ੍ਰੇਸ਼ਨ ਮਿਨਿਸਟਰ ਆਈ ਆ, ਹਨਾ, ਇਨਕਮਿੰਗ ਜਿਹੜੀ ਸੀ ਐਰਿਕਾ ਸਟੈਨਫੋਰਡ, ਉਹਨੇ ਵਿਦਇਨ ਫੋਰ ਫਾਈਵ ਮੰਥਸ ਕਾਫੀ ਇਹੋ ਜਿਹੇ ਚੇਂਜਸ ਕਰਤੇ ਜਿਹਦੇ ਕਰਕੇ ਜਿਹੜੀ ਜਿਹੜੇ ਰੂਲ ਨੇ ਉਹ ਬਹੁਤ ਗੁੰਝਲਦਾਰ ਹੋ ਗਏ ਲੋਕਾਂ ਲਈ। ਤਾਂ ਆਪਾਂ ਉਹਦੀਆਂ ਪਰਤਾਂ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹਾਂ, ਖਾਸ ਕਰਕੇ ਟਰਾਂਸਪੋਰਟ ਸੈਕਟਰ 'ਚ ਵੀ ਕਿੱਦਾਂ ਕਿੱਦਾਂ ਹੋ ਸਕਦਾ ਵੀ ਤੁਹਾਨੂੰ ਐਕਸਟੈਂਸ਼ਨ ਮਿਲ ਸਕਦੀ ਹੈ ਦੋ ਦੋ ਸਾਲ ਦੀ। ਪਹਿਲਾਂ ਤਾਂ ਜੀ ਦੋ ਦੋ ਸਾਲ ਦੀ ਐਕਸਟੈਂਸ਼ਨ ਕਿਹਨਾਂ ਨੂੰ ਮਿਲਣੀ ਆ, ਇਹ ਆਪਾਂ ਸੁਣ- ਸਮਝ ਲਈਏ ਟਰਾਂਸਪੋਰਟ ਸੈਕਟਰ 'ਚ ਕੰਮ ਕਰਦੇ ਬੰਦਿਆਂ ਦਾ। ਜੇ ਤਾਂ ਤੁਸੀਂ ਬੱਸ ਚਲਾਉਂਦੇ ਆ, ਤੁਸੀਂ ਟਰੱਕ ਚਲਾਉਂਦੇ ਆ, ਹਨਾ, ਕਲਾਸ ਫੋਰ ਦਾ ਜਾਂ ਪੰਜ ਦਾ, ਤੁਸੀਂ ਟੋ ਟਰੱਕ ਚਲਾਉਂਦੇ ਆ ਕਲਾਸ ਫੋਰ ਜਾਂ ਪੰਜ ਦਾ, ਤੁਸੀਂ ਏਅਰਕ੍ਰਾਫਟ ਰਿਫਿਊਲਰ ਦੀ ਜੌਬ ਕਰਦੇ ਆ, ਇਹ ਸਾਰੀਆਂ ਇਹ ਜਿੰਨੇ ਵੀ ਟਰਾਂਸਪੋਰਟ ਸੈਕਟਰ 'ਚ ਜਿੰਨੇ ਵੀ ਰੋਲ ਨੇ ਕਲਾਸ ਫੋਰ ਜਾਂ ਪੰਜ ਦਾ ਟਰੱਕ, ਜੇ ਤੁਸੀਂ ਛੇ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਵੀਜ਼ਾ ਪਾਇਆ ਆ, ਤੁਸੀਂ ਪਾਥਵੇ ਟੂ ਰੈਜ਼ੀਡੈਂਸ ਤੇ ਆ ਟਰਾਂਸਪੋਰਟ ਸੈਕਟਰ ਦੇ ਅੰਦਰ, ਤਾਂ ਤੁਹਾਨੂੰ ਟੋਟਲ ਪੰਜ ਸਾਲ ਦਾ ਵੀਜ਼ਾ ਮਿਲਣਾ। ਯਾਨੀ ਕਿ ਜੇ ਤੁਹਾਡਾ ਹੁਣ ਤਿੰਨ ਦਾ ਲੱਗਿਆ ਤਾਂ ਤੁਹਾਨੂੰ ਦੋ ਸਾਲ ਦੀ ਐਕਸਟੈਂਸ਼ਨ ਮਿਲੂਗੀ ਉਹ।
ਜੀ ਜੀ।
ਜੇ ਹੁਣ ਤੁਸੀਂ ਕਲਾਸ ਟੂ ਦਾ ਟਰੱਕ ਚਲਾ ਰਹੇ ਹੋ
ਹੂੰ
ਤੇ ਤੁਸੀਂ ਵੀਜ਼ਾ ਛੇ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਾਇਆ ਤੇ ਇੱਕੀ ਜੂਨ ਦੋ ਹਜ਼ਾਰ ਤੇਈ ਤੋਂ ਬਾਅਦ ਪਾਇਆ,
ਹੂੰ ਜੀ
ਫੇਰ ਵੀ ਤੁਹਾਨੂੰ ਪੰਜ ਸਾਲ ਦਾ ਵੀਜ਼ਾ ਮਿਲੂਗਾ,
ਜੀ
ਯਾਨੀ ਦੋ ਸਾਲ ਦੀ ਐਕਸਟੈਂਸ਼ਨ ਤੁਹਾਨੂੰ ਮਿਲੂਗੀ।
ਮਿਲੂਗੀ।
ਜੇ ਤੁਸੀਂ ਕਲਾਸ ਟੂ ਦਾ ਟਰੱਕ ਚਲਾ ਰਹੇ ਆ ਪਰ ਤੁਸੀਂ ਇੱਕੀ ਜੂਨ ਦੋ ਹਜ਼ਾਰ ਤੇਈ ਤੋਂ ਪਹਿਲਾਂ ਵੀਜ਼ਾ ਪਾਇਆ ਹੈ, ਤਾਂ ਫੇਰ ਤੁਹਾਨੂੰ ਤਿੰਨ ਸਾਲ ਦਾ ਹੀ ਵੀਜ਼ਾ ਮੈਕਸੀਮਮ ਮਿਲੂਗਾ, ਉਹ 'ਚ ਐਕਸਟੈਂਸ਼ਨ ਨਹੀਂ ਮਿਲੂਗੀ।
ਹੂੰ ਜੀ।
ਹਾਂਜੀ, ਹੁਣ ਇਹ ਕਿਉਂ ਆ? ਕਿਉਂਕਿ ਸਰਕਾਰ ਕਹਿੰਦੀ ਹੈ ਕਿ ਅਸੀਂ ਪ੍ਰੋਮਿਸ ਕੀਤਾ ਸੀ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਇੱਕੀ ਜੂਨ ਦੋ ਹਜ਼ਾਰ ਤੇਈ ਤੋਂ ਬਾਅਦ ਤੇ ਛੇ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਵੀਜ਼ਾ ਪਾਇਆ ਆ ਕਿ ਤੁਹਾਨੂੰ ਪੰਜ ਪੰਜ ਸਾਲ ਦੇ ਵੀਜ਼ੇ ਮਿਲਣਗੇ। ਤਾਂ ਉਹ ਇਹ ਨਹੀਂ ਦੇਖ ਰਹੇ ਵੀ ਤੁਹਾਡਾ ਰੋਲ ਕੀ ਆ, ਉਹ ਤੁਹਾਨੂੰ ਪੰਜ ਸਾਲ ਦਾ ਵੀਜ਼ਾ ਆਫਰ ਕਰ ਰਹੇ।
ਹੂੰ ਜੀ।
ਇਹ ਡੇਟਾਂ ਤੋਂ ਬਾਹਰ ਉਹਨਾਂ ਨੇ ਇਹ ਚੈੱਕ ਕਰਨਾ ਕਿ ਕਿਆ ਤੁਸੀਂ ਗ੍ਰੀਨ ਲਿਸਟ ਦਾ ਰੋਲ ਕਰ ਰਹੇ ਆ, ਕਿਆ ਤੁਸੀਂ ਪਾਥਵੇ ਟੂ ਰੈਜ਼ੀਡੈਂਸ ਤੇ ਹੈਗੇ ਆ। ਜੇ ਤੁਸੀਂ ਨਹੀਂ ਹੈਗੇ ਪਾਥਵੇ ਟੂ ਰੈਜ਼ੀਡੈਂਸ ਤੇ, ਹੁਣ ਕਲਾਸ ਟੂ ਦਾ ਟਰੱਕ ਡਰਾਈਵਰ ਹੈ ਨਹੀਂ, ਜੇ ਉਸ ਤੋਂ ਪਹਿਲਾਂ ਵੀਜ਼ਾ ਪਿਆ ਇੱਕੀ ਜੂਨ ਦੋ ਹਜ਼ਾਰ ਤੇਈ ਤੋਂ, ਤਾਂ ਉਹਨਾਂ ਨੇ ਕਹਿਣਾ ਵੀ ਸਕਿੱਲ ਲੈਵਲ ਫੋਰ ਦੀ ਜੌਬ ਆ, ਅਸੀਂ ਇਹਦੇ 'ਚ ਤੇ ਤੁਹਾਨੂੰ ਪਾਥਵੇ ਟੂ ਰੈਜ਼ੀਡੈਂਸ ਹੈ ਨਹੀਂਗਾ ਤੇ ਸੈਕਟਰ, ਕਿਉਂਕਿ ਸੈਕਟਰ ਐਗਰੀਮੈਂਟ 'ਚ ਕਵਰ ਨਹੀਂ ਹੁੰਦੀ ਉਹ ਚੀਜ਼, ਤਾਂ ਇਸ ਕਰਕੇ ਤੁਹਾਨੂੰ ਤਿੰਨ ਸਾਲ ਦਾ ਹੀ ਵੀਜ਼ਾ ਆ।
ਤੇ ਜਿਨ੍ਹਾਂ ਦੇ ਦੋ ਸਾਲ ਦੇ ਵੀਜ਼ੇ ਵੱਧ ਸਕਦੇ ਆ, ਉਹਨਾਂ ਦੇ ਲਈ ਚਾਰ ਬੈਂਡ ਦੀ ਕਹਿੰਦੇ ਕੰਡੀਸ਼ਨ ਆ, ਉਹ ਵੀ ਹੈਗੀ ਆ।
ਹਾਂਜੀ, ਉਹ
ਤੇ ਪਰ ਜੇ ਕਿਸੇ ਨੇ ਨਾਲ ਗ੍ਰੈਜੂਏਸ਼ਨ ਇੰਡੀਆ ਤੋਂ ਕੀਤੀ ਹੋਈ ਆ ਤੇ ਤਿੰਨ ਸਾਲ ਦਾ ਕਹਿੰਦੇ ਐਕਸਪੀਰੀਅੰਸ ਨਿਊਜ਼ੀਲੈਂਡ ਦਾ ਜਾਂ ਬਾਹਰਲਾ ਹੈਗਾ, ਤੇ ਉਹਦੇ ਲਈ ਕੀ ਆ, ਕੀ ਕਵਰ ਹੋ ਸਕਦਾ, ਵੀਜ਼ਾ ਮਿਲ ਸਕਦਾ?
ਦੇਖੋ, ਉਹ ਰੋਲ ਤੇ ਡਿਪੈਂਡ ਕਰਦਾ। ਜਿਹੜੇ ਹੁਣ ਅਨਫੋਰਚੂਨੇਟਲੀ ਟਰੱਕ ਡਰਾਈਵਰ ਦੇ ਜਿੰਨੇ ਵੀ ਰੋਲ ਆ, ਚਾਹੇ ਤੁਸੀਂ ਕਲਾਸ ਫੋਰ ਦੀ ਜੋਬ ਆ, ਪੰਜ ਦੀ ਆ, ਉਹ ਆਕੂਪੇਸ਼ਨ ਸਕਿੱਲ ਲੈਵਲ ਤੇ ਫੋਰ ਦਾ ਮੰਨਿਆ ਜਾਂਦਾ।
ਜੀ।
ਤਾਂ ਜੇ ਤੁਹਾਡਾ ਰੋਲ ਫੋਰ ਜਾਂ ਪੰਜ ਦੀ ਸਕਿੱਲ ਲੈਵਲ ਆ, ਤੁਹਾਡਾ ਆਕੂਪੇਸ਼ਨ ਫੋਰ ਔਰ ਪੰਜ ਚ ਫਾਲ ਕਰਦਾ, ਤਾਂ ਤੁਹਾਨੂੰ ਆਇਲਸ ਦੀ ਲੋੜ ਆ, ਪੀਟੀਈ ਦੀ ਲੋੜ ਆ ਜਿਹੜੀ ਐਕਸਟੈਂਸ਼ਨ ਲਈ।
ਚਾਰ ਬੈਂਡ।
ਚਾਰ ਬੈਂਡ ਜਿਹੜੇ ਜਾਂ ਉਨੱਤੀ ਪੀਟੀਈ ਚ ਉਹ ਚਾਹੀਦੇ ਹੀ ਚਾਹੀਦੇ ਨੇ, ਤੁਸੀਂ ਉਹਨੂੰ ਸਕਿਪ ਨਹੀਂ ਕਰ ਸਕਦੇ, ਹਨਾ।
ਜੀ। ਤੇ ਜੇ ਕਿਸੇ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ
ਇਹ ਗ੍ਰੈਜੂਏਸ਼ਨ ਕਿੱਥੋਂ ਕੀਤੀ ਹੈ ਜੀ?
ਇੰਡੀਆ ਤੋਂ,
ਨਹੀਂ, ਫੇਰ ਨਹੀਂ, ਤੁਹਾਨੂੰ ਫੇਰ ਵੀ ਦੇਣੇ ਪੈਣਗੇ। ਤੁਹਾਡੇ ਜਿਹੜਾ ਪੀਟੀਈ ਦਾ ਉਹ ਰਿਕੁਆਇਰਮੈਂਟ ਰਹੂਗੀ ਹੀ ਰਹੂਗੀ। ਤੁਹਾਡਾ ਮਿਨੀਮਮ ਸਕਿੱਲ ਥ੍ਰੈਸ਼ਹੋਲਡ ਮੀਟ ਹੋ ਜਾਂਦਾ ਜੇ ਤੁਹਾਡੀ ਬੈਚਲਰ ਕੀਤੀ ਹੋਈ ਆ, ਪਰ ਇੰਗਲਿਸ਼ ਦੀ ਰਿਕੁਆਇਰਮੈਂਟ ਜੇ ਸਕਿੱਲ ਲੈਵਲ ਫੋਰ ਜਾਂ ਪੰਜ ਦੀ ਜੌਬ ਆ, ਉਹ ਉੱਦਾਂ ਹੀ ਆ ਜਿਵੇਂ ਤੁਸੀਂ ਨਵਾਂ ਵੀਜ਼ਾ ਪਾ ਰਹੇ ਹੋ, ਉਹ ਮਿਲਣੀ ਹੀ ਪੈਣੀ ਹੀ ਪੈਣੀ ਆ ਤੁਹਾਨੂੰ।
ਤੇ ਜੇ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਨਿਊਜ਼ੀਲੈਂਡ ਚ ਆ ਕੇ ਗ੍ਰੈਜੂਏਸ਼ਨ ਕੀਤੀ ਆ ਤਾਂ ਮਿਲ ਸਕਦੀ।
ਅਗਰ ਹਾਂਜੀ, ਅਗਰ ਇੱਥੇ ਬੈਚਲਰ ਕੀਤੀ ਉਹ ਫੇਰ ਨਹੀਂ ਹੈ, ਫੇਰ ਉਹ ਇੰਗਲਿਸ਼ ਦੀ।